ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਬਹੁਤ ਵੱਡੀ ਦੁੱਖ ਭਰੀ ਖਬਰ ਸਾਹਮਣੇ ਆਈ ਹੈ। ਜਿੱਥੇ ਭਾਰਤ ਪਾਕਿਸਤਾਨ ਦਾ ਯੁੱਧ ਲੱਗਿਆ ਹੋਇਆ ਹੈ, ਜਿੱਥੇ ਯੁੱਧ ਦਾ ਮਾਹੌਲ ਬਣ ਚੁੱਕਿਆ ਹੈ, ਉੱਥੇ ਹੀ ਜੈਪੁਰ ਤੋਂ ਅਤੇ ਲਖਨਊ ਤੋਂ ਸਿੱਖਾਂ ਵਾਸਤੇ ਬੁਰੀ ਖਬਰ ਸਾਹਮਣੇ ਆਈ ਹੈ। ਇਹ ਖਬਰ ਕੀ ਹੈ ਕਿ ਇੱਥੇ ਇੱਕ ਨੀਟ ਦਾ ਐਗਜ਼ਾਮ ਦੇਣ ਗਏ ਛਾਤਰ ਨੂੰ ਲਖਨਊ ਦੇ ਵਿੱਚ ਐਗਜ਼ਾਮ ਨਹੀਂ ਦੇਣ ਦਿੱਤਾ ਗਿਆ। ਇਸ ਤੋਂ ਇਲਾਵਾ ਦੂਜੀ ਖਬਰ ਵੀ ਜੈਪੁਰ ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਇੱਕ ਸਿੱਖ ਛਾਤਰ ਨੂੰ ਯੂਨੀਵਰਸਿਟੀ ਦੇ ਵਿੱਚ ਐਗਜ਼ਾਮ ਦੇਣ ਗਏ ਨੂੰ ਉਸ ਨੂੰ ਕੜਾ ਅਤੇ ਕਿਰਪਾਨ ਉਤਾਰਨ ਵਾਸਤੇ ਕਿਹਾ। ਇਸ ਦੇ ਉੱਤੇ ਤੁਹਾਨੂੰ ਇੱਕ ਵੀਡੀਓ ਵੀ ਦਿਖਾਵਾਂਗੇ, ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਦਾ ਇਹ ਵੀਡੀਓ ਵੀ ਸਾਹਮਣੇ ਆਇਆ ਹੈ ਕਿ ਰਾਹੁਲ ਗਾਂਧੀ ਨੇ ਜਦੋਂ ਬਿਆਨ ਦਿੱਤਾ ਸੀ ਕਿ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਸਿੱਖਾਂ ਨੂੰ ਕੜੇ, ਕਿਰਪਾਨ, ਦਸਤਾਰ ਬੰਨਣ ਤੋਂ ਰੋਕਿਆ ਜਾਂਦਾ ਹੈ, ਤੇ ਉਦੋਂ ਬੀਜੇਪੀ ਦੇ ਮੰਤਰੀ ਭੱਜ ਭੱਜ ਕੇ ਅੱਗੇ ਆਏ ਸੀ ਅਤੇ ਉਹਨਾਂ ਨੇ ਰਾਹੁਲ ਗਾਂਧੀ ਦਾ ਵਿਰੋਧ ਕੀਤਾ ਸੀਗਾ। ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿੰਦੇ ਹਾਂ, ਪਿਛਲੇ ਦਿਨੋਂ ਰਾਹੁਲ ਗਾਂਧੀ ਨੇ ਆਪਣੀ ਗਲਤੀ ਵੀ ਮੰਨੀ। ਉਹਨੇ ਕਿਹਾ ਕਿ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕਤਲੇਆਮ ਹੋਇਆ, ਇਹ ਚੀਜ਼ਾਂ ਗਲਤ ਹੋਈਆਂ ਤੇ ਕਾਂਗਰਸ ਸਰਕਾਰ ਨੇ ਗਲਤੀ ਕੀਤੀ ਸੀ, ਇਸ ਚੀਜ਼ ਦੀ ਉਹ ਜ਼ਿੰਮੇਵਾਰੀ ਲੈਂਦੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਸੀਗਾ ਕਿ ਉਸ ਸਮੇਂ ਪਰ ਉਹ ਉੱਥੇ ਨਹੀਂ ਸਨ। ਇਸ ਦਾ ਵੀਡੀਓ ਅਸੀਂ ਹਿੰਦੀ ਵਾਲੇ ਚੈਨਲ ਦੇ ਉੱਤੇ ਪਾਇਆ ਹੋਇਆ, ਉਸ ਦਾ ਲਿੰਕ ਵੀ ਤੁਹਾਨੂੰ ਉੱਪਰ I card button ਦੇ ਉੱਤੇ ਮਿਲ ਜੂਗਾ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਵੱਡੀ ਖਬਰ ਦੱਸਾਂਗੇ, ਇਹ ਪਾਕਿਸਤਾਨ ਤੋਂ ਸਾਹਮਣੇ ਆਉਂਦੀ ਹੈ। ਇਸ ਯੁੱਧ ਦੇ ਵਿੱਚ ਜਿੱਥੇ ਭਾਰਤ ਸਰਕਾਰ ਨੇ, ਕਹਿ ਦਈਏ ਭਾਰਤੀ ਫੋਰਸ ਨੇ ਪਾਕਿਸਤਾਨ ਦੇ ਵਿੱਚ ਬੰਬ ਸਿੱਟੇ ਨੇ ਅੱਤਵਾਦੀਆਂ ਦੇ ਅੱਡਿਆਂ ਦੇ ਉੱਤੇ, ਤਾਂ ਉੱਥੇ ਹੀ ਪਾਕਿਸਤਾਨ ਦੇ ਪੁੰਛ ਇਲਾਕੇ ਤੋਂ ਗੁਰਦੁਆਰਾ ਸਾਹਿਬ ਦੇ ਉੱਤੇ ਹਮਲੇ ਦੀ ਖਬਰ ਵੀ ਸਾਹਮਣੇ ਆਈ ਹੈ। ਇਸ ਦੀ ਜਾਣਕਾਰੀ ਵੀ ਤੁਹਾਨੂੰ ਦਿੰਨੇ ਹਾਂ। ਇਸ ਤੋਂ ਇਲਾਵਾ ਇੱਕ ਹੋਰ ਖਬਰ ਆਈ ਹੈ, ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਵੀ ਆਇਆ ਭਾਰਤ ਪਾਕਿਸਤਾਨ ਦੇ ਇਸ ਤਣਾਅਪੂਰਨ ਮਾਹੌਲ ਦੇ ਉੱਤੇ। ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੋ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਅਤੇ ਚੰਡੀਗੜ੍ਹ ਏਅਰਪੋਰਟ ਨੂੰ ਲੈ ਕੇ ਸਾਹਮਣੇ ਆਈ ਹੈ ਅਤੇ ਬਹੁਤ ਸਾਰੀਆਂ ਜੋ ਇੰਟਰਨੈਸ਼ਨਲ ਫਲਾਈਟਾਂ ਨੇ ਇਹ ਵੀ ਬੰਦ ਕਰ ਦਿੱਤੀਆਂ ਜਾ ਚੁੱਕੀਆਂ ਨੇ। ਇਸ ਤੋਂ ਇਲਾਵਾ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ ਜੋ ਐਨਐਸਏ ਲੱਗਿਆ ਹੋਇਆ ਹੈ, ਇਸ ਦੇ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚ ਮਾਰਚ ਕੱਢਿਆ ਗਿਆ ਅਤੇ ਸਰਕਾਰ ਤੋਂ ਮੰਗ ਕੀਤੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਜੋ ਐਨਐਸਏ ਲਾਇਆ ਗਿਆ ਹੈ ਇਸ ਨੂੰ ਹਟਾਇਆ ਜਾਵੇ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬੇਨਤੀ ਕਰਾਂਗੇ ਵੀਡੀਓ ਪੂਰਾ ਦੇਖਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਤੋਂ ਪਹਿਲਾਂ ਪਹਿਲੀ ਖਬਰ ਆਪਾਂ ਤੁਹਾਨੂੰ ਦੱਸਾਂਗੇ ਲਖਨਊ ਤੋਂ ਆਉਂਦੀ ਹੈ, ਜਿੱਥੇ ਇੱਕ ਨੀਟ ਦਾ ਐਗਜ਼ਾਮ ਦੇਣ ਗਿਆ ਛਾਤਰ, ਜਿਸ ਨੂੰ ਉਸਨੇ ਕਿਰਪਾਨ ਪਾਈ ਹੋਈ ਸੀ ਅਤੇ ਉਸ ਨੂੰ ਕਿਹਾ ਗਿਆ ਕਿ ਤੂੰ ਕੜਾ ਅਤੇ ਕਿਰਪਾਨ ਉਤਾਰ। ਉਸ ਨੂੰ ਕਿਹਾ ਕਿ ਜੇ ਪ੍ਰੀਖਿਆ ਦੇਣੀ ਹੈ, ਜੇ ਪੇਪਰ ਦੇਣਾ ਹੈ ਤਾਂ ਤੈਨੂੰ ਕੜਾ ਅਤੇ ਕਿਰਪਾਨ ਉਤਾਰ ਕੇ ਆਉਣਾ ਪਊਗਾ। ਇਸ ਦੇ ਉੱਤੇ ਜਿਹੜੀ ਲਖਨਊ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਅਤੇ ਉਹਨਾਂ ਦੇ ਪ੍ਰਧਾਨ ਸਾਹਿਬ, ਇਹਨਾਂ ਸਾਰਿਆਂ ਨੇ ਮਿਲ ਕੇ ਇੱਕ ਵੱਡਾ ਸੰਗਿਆਪਨ, ਜਿਸ ਨੂੰ ਕਹਿੰਦੇ ਨੇ ਕਿ ਮੰਗ ਪੱਤਰ, ਉਹ ਦਿੱਤਾ ਹੈ। ਲਖਨਊ ਗੁਰਦੁਆਰਾ ਕਮੇਟੀ ਐਨਟੀਏ ਨੂੰ ਭੇਜੇਗੀ ਕਾਨੂੰਨੀ ਨੋਟਿਸ। ਲਖਨਊ ਦੇ ਵਿੱਚ ਜਿਹੜੀ ਸਿੱਖ ਗੁਰਦੁਆਰਾ ਕਮੇਟੀ ਹੈ, ਇਹ ਕਮੇਟੀ ਐਨਟੀਏ ਨੂੰ ਇੱਕ ਨੋਟਿਸ ਭੇਜੂਗੀ, ਕਾਨੂੰਨੀ ਨੋਟਿਸ, ਜਿਸ ਦੇ ਵਿੱਚ ਇਸ ਚੀਜ਼ ਦੀ ਸ਼ਿਕਾਇਤ ਕੀਤੀ ਗਈ ਹੈ। ਇਸ ਤੋਂ ਇਲਾਵਾ ਸਿੱਖ ਜਥੇਬੰਦੀਆਂ ਨੇ ਸਕੂਲ ਦਾ ਜਿਹੜਾ ਕਾਲਜ ਦਾ ਪ੍ਰਿੰਸੀਪਲ ਸੀ ਉਸ ਨੂੰ ਵੀ ਸ਼ਿਕਾਇਤ ਦਿੱਤੀ। ਅਖਬਾਰ ਦੇ ਵਿੱਚ ਦੈਨਿਕ ਭਾਸਕਰ ਦੇ ਵਿੱਚ ਇਹ ਖਬਰ ਲੱਗੀ ਹੈ ਔਰ ਕੁੱਲ ਸਤਾਰਾਂ ਘੰਟੇ ਪੁਰਾਣੀ ਇਹ ਖਬਰ ਹੈ। ਕੱਲ ਹੀ ਸ਼ਾਮੀ ਇਹ ਚੀਜ਼ਾਂ ਹੋਈਆਂ ਨੇ। ਲਖਨਊ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਨੀਟ ਪ੍ਰੀਖਿਆ ਦੌਰਾਨ ਇੱਕ ਸਿੱਖ ਵਿਦਿਆਰਥੀ ਦੀ ਕਿਰਪਾਨ ਅਤੇ ਕੜਾ ਉਤਾਰਨ ਲਈ ਮਜਬੂਰ ਕੀਤਾ ਗਿਆ ਸੀ। ਇਹ ਘਟਨਾ ਚਾਰ ਮਈ ਨੂੰ ਸ਼੍ਰੀ ਜੈ ਨਾਰਾਇਣ ਮਿਸ਼ਰਾ ਪੀਜੀ ਕਾਲਜ ਵਿੱਚ ਵਾਪਰੀ। ਇਹ ਪਹਿਲੀ ਵਾਰੀ ਘਟਨਾ ਨਹੀਂ ਹੋਈ ਕਿ ਇਹ ਪਹਿਲੀ ਵਾਰੀ ਘਟਨਾ ਹੋਈ ਹੈ ਜਿੱਥੇ ਸਿੱਖਾਂ ਨੂੰ ਕੜੇ ਤੇ ਕਿਰਪਾਨ ਉਤਾਰਨ ਤੋਂ ਰੋਕਿਆ ਗਿਆ। ਰਾਹੁਲ ਗਾਂਧੀ ਨੇ ਇਸੇ ਚੀਜ਼ ਦੇ ਉੱਤੇ ਬਿਆਨ ਦਿੱਤਾ ਸੀ ਅਮਰੀਕਾ ਦੇ ਵਿੱਚ ਜਾ ਕੇ। ਉਸਨੇ ਕਿਹਾ ਸੀ ਕਿ ਸਿੱਖਾਂ ਨੂੰ ਦਸਤਾਰ ਪਹਿਨਣ ਲੱਗੇ, ਸਿੱਖਾਂ ਨੂੰ ਦਸਤਾਰ ਸਜਾਉਣ ਲੱਗਿਆ ਵੀ ਡਰ ਲੱਗਦਾ ਹੈ। ਕਿਉਂ ਲੱਗਦਾ ਹੈ? ਕਿਉਂਕਿ ਦੇਸ਼ ਦੇ ਵਿੱਚ ਇਸ ਦੀ ਇੱਜ਼ਤ ਨਹੀਂ ਕੀਤੀ ਜਾਂਦੀ, ਦਸਤਾਰਾਂ ਨੂੰ ਟਾਰਗੇਟ ਬਣਾ ਕੇ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ। ਇਸੇ ਪ੍ਰਕਾਰ ਦੇ ਨਾਲ ਦਿੱਲੀ ਤੋਂ ਖਬਰ ਸਾਹਮਣੇ ਆਈ ਹੈ। ਦਿੱਲੀ ਦੇ ਵਿੱਚ ਇੱਕ ਤੇਜ਼ ਰਫ਼ਤਾਰ ਗੱਡੀ ਨੇ ਇੱਕ ਸਿੱਖ ਵੀਰ ਨੂੰ ਟੱਕਰ ਮਾਰੀ ਅਤੇ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਬੜੀਆਂ ਬੁਰੀਆਂ ਖਬਰਾਂ ਸਾਹਮਣੇ ਆਈਆਂ ਨੇ। ਇਸ ਤੋਂ ਇਲਾਵਾ ਹੁਣ ਆਪਾਂ ਤੁਹਾਨੂੰ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਦਾ ਵੀਡੀਓ ਦਿਖਾਵਾਂਗੇ। ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਨੇ ਬੀਜੇਪੀ ਦੇ ਜਿਹੜੇ ਮੰਤਰੀ ਨੇ, ਐਮਪੀਜ਼ ਨੇ, ਉਹਨਾਂ ਦੇ ਉੱਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਪੁੱਛਿਆ ਕਿ ਜਿਹੜੀ ਬੀਜੇਪੀ ਸਰਕਾਰ ਹੈ, ਰਾਹੁਲ ਗਾਂਧੀ ਦਾ ਵਿਰੋਧ ਕਰਦੀ ਸੀ। ਉਹਨਾਂ ਨੇ ਕਿਹਾ ਸੀਗਾ ਵੀ ਰਾਹੁਲ ਗਾਂਧੀ ਝੂਠ ਬੋਲਦਾ ਹੈ, ਸਿੱਖਾਂ ਨੂੰ ਉਕਸਾਉਣਾ ਚਾਹੁੰਦਾ ਹੈ, ਪਰ ਇੱਥੇ ਉਹਨਾਂ ਨੇ ਸਾਰੇ ਸਵਾਲਾਂ ਦਾ ਜਵਾਬ ਦੇ ਦਿੱਤਾ ਕਿ ਬੀਜੇਪੀ ਦੀਆਂ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ। ਇਹਨਾਂ ਦਾ ਪੂਰਾ ਵੀਡੀਓ ਦੇਖ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਮਈ ਨੂੰ ਜੈਪੁਰ ਦੇ ਰਾਜਾਪੁਰ ਗੁਰਦੁਆਰੇ ਇੱਕ ਵਿਚਾਰ ਜੈਪੁਰ ਦੀ ਸੰਗਤਾਂ ਅਤੇ ਕੌਮ ਨਾਲ ਸਾਂਝੇ ਕਰ ਰਹੇ ਹਾਂ। ਕੁਝ ਸਮਾਂ ਪਹਿਲਾਂ ਇਸੇ ਗੁਰਦੁਆਰੇ ਦੇ ਗੇਟ ਤੋਂ ਉਹ ਪੰਦਰਾਂ ਵੀਹ ਸਿੱਖ ਜੇ ਬੀਜੇਪੀ ਦੇ ਜਾਂ ਸੰਘੀ ਸਿੱਖ ਸੀਗੇ, ਉਹਨਾਂ ਨੇ ਇੱਕ ਰਾਹੁਲ ਗਾਂਧੀ ਦੇ ਬਿਆਨ ਦੀ ਨਿੰਦਾ ਕੀਤੀ ਸੀਗੀ ਕਿ ਰਾਹੁਲ ਗਾਂਧੀ ਨੇ ਵਿਦੇਸ਼ ਦੀ ਧਰਤੀ ਤੇ ਕਿਹਾ ਸੀ ਕਿ ਇੰਡੀਆ ਵਿੱਚ ਸਿੱਖਾਂ ਦੀਆਂ ਕਿਰਪਾਨਾਂ ਉਤਾਰੀ ਜਾ ਰਹੀਆਂ, ਦਸਤਾਰਾਂ ਉਤਾਰੀ ਜਾ ਰਹੀਆਂ। ਇਹ ਕਿਉਂਕਿ ਇਹ ਬੀਜੇਪੀ ਅਤੇ ਸੰਘੀ ਸਿੱਖ ਸੀਗੇ, ਇਹਨਾਂ ਨੇ ਗੱਲ ਦਾ ਵਿਰੋਧ ਕੀਤਾ। ਪਰ ਮੈਂ ਇਹਨਾਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਬੀਜੇਪੀ ਦੇ ਸਿੱਖ ਤਾਂ ਬਣ ਗਏ, ਪਰ ਗੁਰੂ ਕੇ ਸਿੱਖ ਨਾ ਬਣੇ, ਕਿਉਂਕਿ ਜੇ ਗੁਰੂ ਕੇ ਸਿੱਖ ਬਣਦੇ, ਕੁਝ ਦਿਨ ਪਹਿਲਾਂ ਜੈਪੁਰ ਦੇ ਵਿੱਚ ਹੀ ਤੁਹਾਡੀ ਖੁਦ ਦੀ ਸਰਜ਼ਮੀਨ ਤੇ ਜਿੱਥੇ ਤੁਸੀਂ ਬਿਆਨ ਜਾਰੀ ਕੀਤਾ ਸੀਗਾ, ਇਸੇ ਜੈਪੁਰ 'ਚ ਆਰਿਆ College of Engineering, RIICO Industry Estate area, Kukas Delhi Road ਤੇ ਇੱਕ ਅੰਮ੍ਰਿਤਧਾਰੀ ਸਿੱਖ ਬੱਚਾ ਪੇਪਰ ਦੇਣ ਆਇਆ, ਉਹਨੂੰ ਰੋਕ ਦਿੱਤਾ ਗਿਆ ਕਿ ਤੂੰ ਕਿਰਪਾਨ ਪਾਈ ਹੈ, ਤੂੰ ਪੇਪਰ ਨਹੀਂ ਦੇ ਸਕਦਾ। ਧਾਰਮਿਕ ਜਿਸੇ ਆਜ਼ਾਦੀ ਦੀ ਗੱਲ ਕਰਦੇ ਆ, ਧਾਰਮਿਕ ਆਜ਼ਾਦੀ ਨਹੀਂ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਉਹ ਬੱਚੇ ਨੇ ਭਾਈ ਤਾਰੂ ਵਾਲਾ ਫਰਜ਼ ਨਿਭਾਇਆ, ਆ ਕੇ ਪੇਪਰ ਛੱਡਤਾ ਪਰ ਆਪਣੀ ਕਿਰਪਾਨ ਆਪਣੀ ਸ੍ਰੀ ਸਾਹਿਬ ਨਹੀਂ ਉਤਾਰੀ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਹੈ ਜਿਹੜੇ ਗੁਰੂ ਕੀ ਗੱਲ ਛੱਡ ਕੇ ਗੁਰੂ ਕੇ ਸਿੱਖ ਹੋਣ ਦੀ ਬਜਾਏ ਸਰਕਾਰ ਦੇ ਸਿੱਖ ਬਣਦੇ ਆ, ਸੰਘ ਦੇ ਸਿੱਖ ਬਣਦੇ ਆ। ਪਿੱਛੇ ਜੇ ਜੇ ਜਨੇਊ ਉਤਾਰਿਆ ਗਿਆ ਹਿੰਦੂ ਬੱਚਿਆਂ ਦਾ, ਅਸੀਂ ਵਿਰੋਧ ਕੀਤਾ ਸੀਗਾ ਵੀ ਮਾੜੀ ਗੱਲ ਹੈ। ਜੇ ਹਿੰਦੂ ਬੱਚਿਆਂ ਦਾ ਜਨੇਊ ਉਤਾਰਨ ਤੇ ਪੁਲਿਸ ਵਾਲੇ ਸਸਪੈਂਡ ਕੀਤੇ ਜਾ ਸਕਦੇ ਆ, ਤੇ ਸਿੱਖਾਂ ਦੀ ਕਿਰਪਾਨਾਂ ਕਿਹੜੀ ਗੱਲ ਉਤਾਰੀ ਜਾ ਰਹੀਆਂ, ਕਿਹੜੀ ਗੱਲ ਦਸਤਾਰਾਂ ਉਤਾਰੀ ਜਾ ਰਹੀਆਂ? ਸੋ ਅੱਜ ਮੈਂ, ਕਿਉਂਕਿ ਇਹ ਬਿਆਨ ਜੈਪੁਰ ਦੇ ਇਸੇ ਸਥਾਨ ਤੋਂ ਰਿਲੀਜ਼ ਹੋਇਆ ਜਿੱਥੇ ਮੈਂ ਖੜਾ, ਉੱਥੇ ਖਲੋ ਕੇ ਮੈਂ ਜਵਾਬ ਦੇ ਰਿਹਾ। ਜੇ ਗੁਰੂ ਕੇ ਸਿੱਖ ਹੋ ਨਾ, ਉਹ ਸਿੱਖਾਂ ਨੂੰ ਇਨਸਾਫ ਦਿਵਾਓ। ਤੁਸੀਂ ਗੱਲਾਂ ਵੱਡੀਆਂ ਕੀਤੀਆਂ, ਪਰ ਤੁਹਾਡੀ ਨੱਕ ਦੇ ਥੱਲੇ ਤੁਹਾਡੇ ਜੈਪੁਰ ਸ਼ਹਿਰ ਵਿੱਚ ਹੀ ਗੁਰਮੀਤ ਸਿੰਘ ਸਨ of Jaswant Singh, ਜੋ ਲਬਾਣਾ ਸਿੱਖ ਸੀਗਾ, ਸਟੈਨੋ ਪੇਪਰ ਦੇਣ ਆਇਆ ਸੀਗਾ, ਉਸ ਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ ਕਿਉਂਕਿ ਉਹ ਅੰਮ੍ਰਿਤਧਾਰੀ ਸਿੱਖ ਸੀਗਾ। ਇਹ ਸਿੱਖਾਂ ਨਾਲੇ ਜਿਹੜਾ ਸਲੂਕ ਹੈ ਉਹ ਸਰਕਾਰਾਂ ਕਰ ਰਹੀਆਂ। ਸੋ ਤੁਹਾਨੂੰ ਮੈਂ ਬੇਨਤੀ ਕਰਾਂ ਜੈਪੁਰ ਸਿੱਖਾਂ ਨੂੰ, ਇਹ ਗੱਲ ਹਮੇਸ਼ਾ ਧਿਆਨ ਰੱਖਿਓ ਸਰਕਾਰਾਂ ਆਉਂਦੀਆਂ ਤੇ ਚਲੀ ਜਾਂਦੀਆਂ, ਗੁਰੂ ਹਮੇਸ਼ਾ ਸਦੀਵੀ ਰਹੂਗਾ। ਜਿਹੜੇ ਗੁਰੂ ਕੀ ਬਾਤ ਕਰਨਗੇ, ਕੌਮੀ ਸਵੈਮਾਨ ਦੀ ਗੱਲ ਕਰਨਗੇ, ਕੌਮ ਦੀ ਅਣਖ ਤੇ ਗੈਰਤ ਦੀ ਗੱਲ ਕਰਨਗੇ, ਉਹ ਹਮੇਸ਼ਾ ਕੌਮ ਦੇ ਦਿਲਾਂ 'ਚ ਵਸਦੇ ਰਹਿਣਗੇ। ਸੋ ਤੁਹਾਨੂੰ ਬੇਨਤੀ ਹੈ, ਜੇ ਕੌਮ ਦੀ ਗੱਲ ਆਵੇ ਇੱਕ ਥੱਪੜ ਕੇ ਠੋਕ ਕੇ ਗੱਲ ਕਰਿਓ ਤੇ ਉਹਨਾਂ ਲੋਕਾਂ ਤੋਂ ਜਵਾਬ ਮੰਗਿਓ ਜਿਹੜੇ ਲੋਕਾਂ ਨੇ ਰਾਜਾ ਪਾਰਕ ਦੀ ਸਟੇਜ ਤੇ ਖਲੋ ਕੇ ਕਿਹਾ ਸੀਗਾ ਕਿ ਰਾਹੁਲ ਗਾਂਧੀ ਦਾ ਬਿਆਨ ਗਲਤ ਹੈ, ਜਦ ਕਿ ਇਸ ਘਟਨਾ ਸਾਬਤ ਕਰਤਾ ਕਿ ਦੇਸ਼ ਵਿੱਚ ਅੱਜ ਵੀ ਸਿੱਖਾਂ ਦੀ ਦਸਤਾਰਾਂ ਤੇ ਕਿਰਪਾਨਾਂ ਉਤਾਰੀ ਜਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਜੀ ਦਾ ਤੁਸੀਂ ਇੱਥੇ ਵੀਡੀਓ ਦੇਖ ਲਿਆ ਹੋਵੇਗਾ। ਇਸ ਦੇ ਵਿੱਚ ਉਹਨਾਂ ਨੇ ਬੀਜੇਪੀ ਸਰਕਾਰ ਦੇ ਉੱਤੇ ਕਿਵੇਂ-ਕਿਵੇਂ ਸਵਾਲ ਚੱਕੇ ਨੇ ਔਰ ਇਸ ਦੇ ਉੱਤੇ ਬੀਜੇਪੀ ਸਰਕਾਰ ਨੂੰ ਚਾਹੀਦਾ ਕਿ ਦੇਸ਼ ਦੇ ਵਿੱਚ ਕਾਨੂੰਨ ਬਣਾਇਆ ਜਾਵੇ ਜਿਸ ਦੇ ਵਿੱਚ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦੇ ਵਿੱਚ ਯੁੱਧ ਦੇ ਹਾਲਾਤ ਬਣੇ ਹੋਏ ਨੇ ਔਰ ਇਸ ਦਾ ਜਿਹੜਾ ਖਾਮਿਆਜਾ ਉਹ ਸਿੱਖਾਂ ਨੂੰ ਵੀ ਉੱਥੇ ਭੁਗਤਣਾ ਪੈ ਰਿਹਾ ਹੈ। ਇਸ ਦੇ ਵਿੱਚ ਕੁਝ ਹਿੰਦੂ ਵੀ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਪਰ ਸਭ ਤੋਂ ਜ਼ਿਆਦਾ ਉੱਥੇ ਜਿਹੜੀ ਸਿੱਖਾਂ ਦੀ ਕੈਜੁਅਲਟੀ ਹੋਈ ਹੈ, ਸਿੱਖ ਵੀਰਾਂ ਦੀ ਜਿਹੜੀ ਜਾਨ ਹੈ ਪਾਕਿਸਤਾਨ ਦੇ ਪੁੰਛ ਇਲਾਕੇ ਦੇ ਵਿੱਚ ਗਈ ਹੈ। ਇਸ ਦੇ ਵਿੱਚ ਤੁਹਾਨੂੰ ਖਬਰ ਦੱਸਦੇ ਹਾਂ, ਨਿਊਜ਼ੀਲੈਂਡ ਪੰਜਾਬੀ ਅਖਬਾਰ ਦੇ ਵਿੱਚ ਇਹ ਖਬਰ ਛਪੀ ਹੈ। ਇਹਨਾਂ ਨੇ ਖਬਰ ਛਾਪੀ ਹੈ, ਬਹੁਤ ਹੀ ਦੁਖਦਾਈ ਖਬਰ, ਪਾਕਿਸਤਾਨ ਦੀ ਜਵਾਬੀ ਕਾਰਵਾਈ, ਪੁੰਛ ਸ਼ਹਿਰ ਦੇ ਗੁਰੂ ਘਰ ਤੇ ਹਮਲਾ, ਰਾਗੀ ਸਿੰਘ ਕੀਰਤਨ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਇਹ ਜਿਹੜਾ ਹਮਲਾ ਹੈ ਇਸ ਦੇ ਬਾਰੇ ਜਦੋਂ ਮੈਂ ਨੈਟ ਦੇ ਉੱਤੇ ਸਰਚ ਕੀਤਾ ਤਾਂ ਪਤਾ ਲੱਗਿਆ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਲੋਕ ਨੇ ਉਹ ਸਰਕਾਰ ਤੋਂ ਦੁਖੀ ਨੇ, ਪਾਕਿਸਤਾਨ ਗਵਰਨਮੈਂਟ ਤੋਂ। ਉਹਨਾਂ ਨੇ ਪਾਕਿਸਤਾਨ ਗਵਰਨਮੈਂਟ ਤੋਂ ਦੁਖੀ ਹੋ ਕੇ, ਪ੍ਰੈਸ਼ਰਾਈਜ਼ ਹੋ ਕੇ ਪਾਕਿਸਤਾਨ ਸਰਕਾਰ ਦੇ ਖਿਲਾਫ ਭੜਾਸ ਕੱਢਦਿਆਂ ਹੋਇਆਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਕਰ ਦਿੱਤਾ। ਹੁਣ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਨੇ ਇਹਨਾਂ ਦੀ ਸਾਂਭ ਸੰਭਾਲ ਕੌਣ ਕਰੂ? ਇਸ ਤੋਂ ਇਲਾਵਾ ਇੱਕ ਹੋਰ ਖਬਰ ਸਾਹਮਣੇ ਆਉਂਦੀ ਹੈ, ਜਿਹੜੇ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹਨਾਂ ਨੇ ਵੀ ਇੱਕ ਬਿਆਨ ਦਿੱਤਾ ਹੈ। ਡੋਨਲਡ ਟਰੰਪ ਨੇ ਵੀ ਸਵੇਰੇ ਸਵੇਰੇ ਇੱਕ ਬਿਆਨ ਦਿੱਤਾ ਸੀ ਕਿ ਭਾਰਤ ਪਾਕਿਸਤਾਨ ਲੰਬੇ ਸਮੇਂ ਤੋਂ, ਦਸ਼ਕਾਂ ਤੋਂ ਲੜਦੇ ਪਏ ਨੇ ਅਤੇ ਭਾਰਤ ਪਾਕਿਸਤਾਨ ਨੂੰ ਇਸ ਮਸਲੇ ਨੂੰ ਸੁਲਝਾ ਲੈਣਾ ਚਾਹੀਦਾ। ਉਹਨੇ ਕਿਹਾ ਕਿ ਭਾਰਤ ਨੇ ਜਦੋਂ ਹੀ ਹਮਲਾ ਕੀਤਾ ਤਾਂ ਭਾਰਤ ਸਰਕਾਰ ਨੇ ਅਧਿਕਾਰਿਕ ਤੌਰ ਤੇ, ਅਫੀਸ਼ੀਅਲ ਤੌਰ ਤੇ ਸਾਨੂੰ ਜਿਹੜੀ ਜਾਣਕਾਰੀ ਸੀ ਸਾਂਝਾ ਕਰ ਦਿੱਤੀ ਸੀ। ਹੁਣ ਜਿਹੜੇ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਹਨਾਂ ਨੇ ਵੀ ਇੱਕ ਬਿਆਨ ਦਿੱਤਾ ਹੈ। ਨੇ ਖਵਾਜਾ ਆਸਿਫ, ਉਹਨਾਂ ਦਾ ਬਿਆਨ ਆਇਆ ਹੈ ਕਿ ਭਾਰਤ ਪਿੱਛੇ ਹਟੇਗਾ ਤਾਂ ਅਸੀਂ ਵੀ ਪਿੱਛੇ ਹਟਾਂਗੇ, ਜੇ ਭਾਰਤ ਸਰਕਾਰ ਆਪਣੇ ਆਪਰੇਸ਼ਨ ਰੋਕ ਦੇਵੇ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ। ਇਸ ਤੋਂ ਇਲਾਵਾ ਤੁਹਾਨੂੰ ਖਬਰ ਦਿਖਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਤੀਜੇ ਸਾਲ ਦਾ ਵੀ ਐਨਐਸਏ ਲੱਗਿਆ ਹੋਇਆ ਹੈ ਔਰ ਇਸ ਦੇ ਖਿਲਾਫ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਵੀ ਵੱਡਾ ਮਾਰਚ ਨਹੀਂ ਹੋਇਆ ਸੀ, ਪਰ ਹੁਣ ਕੱਲ ਇੱਕ ਵੱਡਾ ਮਾਰਚ ਕੱਢਿਆ ਗਿਆ ਹੈ। ਇਹਦੇ ਵਿੱਚ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਖਡੂਰ ਸਾਹਿਬ ਹਲਕੇ ਤੋਂ ਔਰ ਇਹਨਾਂ ਨੇ ਹੱਥ ਦੇ ਵਿੱਚ ਪੋਸਟਰ ਅਤੇ ਝੰਡੇ ਫੜ ਕੇ ਸਿੱਧੀ ਸਾਫ਼ ਗੱਲ ਆਖੀ ਕਿ ਜਿਹੜੀ ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਇਹਨਾਂ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਐਨਐਸਏ ਲਾਇਆ ਗਿਆ ਹੈ, ਇਸ ਐਨਐਸਏ ਨੂੰ ਹਟਾਉਣਾ ਚਾਹੀਦਾ ਹੈ ਅਤੇ ਇਸ ਐਨਐਸਏ ਦੀ ਮਿਆਦ ਜਿਹੜੀ ਹੈ ਇਸ ਨੂੰ ਖਤਮ ਕਰਨਾ ਚਾਹੀਦਾ ਹੈ। ਕਰਤਾਰਪੁਰ ਕੋਰੀਡੋਰ ਦੀ ਗੱਲ ਕਰੀਏ ਤਾਂ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਹੈ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ ਅਗਲੇ ਹੁਕਮਾਂ ਤੱਕ। ਜਦੋਂ ਤੱਕ ਅਗਲੇ ਹੁਕਮ ਨਹੀਂ ਹੁੰਦੇ ਉਦੋਂ ਤੱਕ ਇਹ ਕੋਰੀਡੋਰ ਬੰਦ ਰਹੇਗਾ। ਇਸ ਤੋਂ ਇਲਾਵਾ ਅੰਮ੍ਰਿਤਸਰ ਦਾ ਏਅਰਪੋਰਟ ਵੀ ਬੰਦ ਰਹੇਗਾ। ਇਸ ਤੋਂ ਇਲਾਵਾ ਚੰਡੀਗੜ੍ਹ ਮੋਹਾਲੀ ਦਾ ਏਅਰਪੋਰਟ ਹੈ ਉਹ ਵੀ ਬੰਦ ਰਹੇਗਾ ਔਰ ਚੰਡੀਗੜ੍ਹ ਮੋਹਾਲੀ ਦਾ ਜਿਹੜਾ ਬਾਰਡਰ ਹੈ ਇਸ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ।
ਹੁਣ ਭਾਰਤ ਸਰਕਾਰ ਨੂੰ ਤਾਂ ਇਹੀ ਡਿਮਾਂਡ ਕਰਾਂਗੇ ਕਿ ਫਟਾਫਟ ਜਿਹੜਾ ਪੰਜਾਬ ਹੈ, ਪਾਕਿਸਤਾਨ ਵਾਲਾ ਪੰਜਾਬ, ਇਸ ਨੂੰ ਭਾਰਤ ਦੇ ਨਾਲ ਜੋੜ ਲਿਆ ਜਾਵੇ ਅਤੇ ਸਾਰੇ ਪੰਜਾਬ ਨੂੰ ਇਕੱਠਾ ਕਰ ਦਿੱਤਾ ਜਾਵੇ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।